ਮਾਰੀ ਹੋ ਰਹੀ ਹੈ, kabootar ਆਇਆ, ਵੇਖੋ, ਚੈੱਕ ਕਰੋ। ਹੀਨੋ kabootar ਆ, ਜਿਵੇਂ ਸਬਜ਼ ਚੀਨੇ ਨਹੀਂ ਹੁੰਦੇ। ਤੇ ਮੁੰਡੇ ਨੂੰ ਘੱਲਿਆ, ਕੱਟੇ kabootar ਲੈਣ ਗਿਆ, ਦਾਣਾ ਦੂਣਾ ਪਾ ਰਹੇ ਆ। ਤੇ ਚੈੱਕ ਕਰੋ ਬੈਠਾ। ਬਾਕੀ ਫੜਦੇ ਆ, ਕੰਟੀਨਿਊ ਵੀਡੀਓ ਕਰਦੇ ਤੁਹਾਨੂੰ। ਥੱਲੇ ਚੈੱਕ ਕਰੋ। ਦਾਣਾ ਸੁੱਟ ਤੂੰ, ਸੁੱਟ ਤੇ ਸਹੀ। ਇੱਧਰ ਫੜਾ ਮੈਨੂੰ, ਆ ਤੂੰ ਵੀਡੀਓ ਬਣਾ।
ਆ ਲਿਆ।
ਵਾਹ ਵਾਹ ਵਾਹ, ਇੰਨੀ ਨਹੀਂ ਚਾਹੀਦੀ, ਆਹ ਫੜ।
ਇਹ ਰੋਜ਼ਾ ਆ, ਮੇਰੀ ਜੇਬ ਹੀ ਕੱਢ ਲਾ ਪਿਛਲੀ ਹੈਗੀ ਨਾ। ਨੁੱਕਰੇ ਲਾ ਲਾ, ਨੁੱਕਰੇ ਚੌਂਕੇ 'ਚ ਖੜ ਕੇ। ਧਿਆਨ ਨਾਲ, ਡਰਦਾ ਹੀ kabootar. ਪਿੱਛੇ ਰਹੋ ਯਾਰ। ਉਹ ਦਾਣਿਆਂ ਨੂੰ ਪੈਂਦਾ, ਉਰਾਂ ਸੁੱਟ ਦਾਣੇ, ਉਧਰ ਨਾ ਸੁੱਟ, ਆਪਣੇ ਕਬੂਤਰਾਂ ਲਾਗੇ ਸੁੱਟ। ਨੱਪ ਦੇ ਇੱਕੋ ਦਮ, ਇੱਕੋ ਦਮ ਮਾਰ ਵੜਨ ਨਾਲ ਕਿਆਂ ਉੱਤੇ ਡੇ ਪਾ। ਉੱਡਣਾ ਹੀ kabootar ਨੇ ਰੋਜ਼ਾ। ਇਹ ਨੱਪ ਜੇ ਦਾਣੇ ਚੁੱਕਦਾ ਸਾਨੂੰ, ਉੱਤੇ ਸੁੱਟ ਦੇ ਜਾਲ। ਧਿਆਨ ਨਾਲ, ਧਿਆਨ ਰੋਜ਼ਾ। ਆਉਂਦੇ ਗਾਂਹ ਨੂੰ ਆਉਂਦੇ। ਨੱਪ, ਕੱਸ। ਕਰਦੀਂ ਇਕੱਠਾ ਨਾਲ ਹੀ, ਗਾਂਹ ਨੂੰ ਹੋ ਜੀਂ। ਉਹਨਾਂ ਨੂੰ ਕੰਧ ਨਾਲ ਸੁੱਟ, ਕੰਧ ਨਾਲ। ਆਪਣੀ ਕਬੂਤਰੀ ਲਾਗੇ ਸੁੱਟ ਆੜੀ ਦੇ। ਆ ਗਏ ਵਾਲੇ, ਫੜਾ ਦਾਣੇ। ਦਾਣੇ ਹੈਗੇ ਮੇਰੇ ਤੋਂ ਹੋਰ। ਨੱਪ ਦੇ, ਦਾਣੇ ਚੁੱਕਦਾ, ਉੱਤੇ ਡੇ ਪਾ। ਨੱਪ ਦੇ, ਨੱਪ ਦੇ, ਨੱਪ ਦੇ, ਨੱਪ ਦੇ, ਨੱਪ ਦੇ ਸ਼ੇਰਾ। ਬੱਲੇ, ਕੱਸਤਾ ਈ। ਆ ਲਓ ਜੀ।
ਚੱਲ ਉਹ ਦੂਜਾ ਫੜ। ਲਓ ਜੀ ਮਿੱਤਰੋ, ਆਹ ਫੜਿਆ ਜੇ kabootar ਆਪਾਂ ਤੇ ਇਹਦੀ ਕੀਤੀ ਚਿੜੀ ਮਾਰੀ। ਚੈੱਕ ਕਰੋ kabootar, ਅੱਖ ਚੈੱਕ ਕਰੋ। ਇਹ ਹਨੇਰ ਜਿੱਦਣ ਪੂਰਾ ਜਬਰਦਸਤ ਹਨੇਰ ਆਇਆ ਨਾ, ਉਦਣ ਦਾ ਭੱਜਿਆ ਸੀ ਖੇਤ ਤੇ ਕੈਚ ਕਰ ਲਿਆ ਆਪਾਂ। ਪੱਲਾ ਚੈੱਕ ਕਰੋ, ਪੂਰਾ ਜ਼ਬਰਦਸਤ ਜੇ kabootar. ਤੂੰ ਕਾਹਤੋਂ ਹਿੱਲਣ ਡਿਆ ਜਦੋਂ ਮੈਂ ਪੱਲਾ ਵਿਖਾਉਣ ਡਿਆ ਆਪੇ?
ਲਓ ਜੀ, ਐਂਡਲੀਆਂ ਕੰਨੀਆਂ ਤੇ ਗੌਰ ਕਰੋ, ਇੱਧਰਲੀਆਂ ਐਂਡੀਆਂ ਚੈੱਕ ਕਰੋ। ਬੜਾ ਹੀ ਤੇਜ਼ kabootar ਹੈ। ਲਓ ਜੀ ਮਿੱਤਰੋ, ਇਹ ਜੇ kabootar, ਆਹ ਰੰਗ ਚੈੱਕ ਕਰ ਲਓ, ਚੈੱਕ ਕਰ ਦਿਓ।